ਨੂੰ ਸਤਿ ਸ਼੍ਰੀ ਅਕਾਲ ਜੀ। Punjabi Rasoi ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਮੈਂ ਆਪਣੀ ਰਸੋਈ ਵਿੱਚ ਬਣਾਈ ਹੈ ਗੋਭੀ ਆਲੂ ਦੀ ਸਬਜ਼ੀ, ਤੇ ਇਹ ਸਬਜ਼ੀ ਵਿੱਚ ਮੈਂ ਕੋਈ ਵੀ ਪਿਆਜ਼ ਜਾਂ ਲਸਣ ਨਹੀਂ ਪਾਇਆ। ਇਹ ਬਿਨਾਂ ਪਿਆਜ਼ ਲਸਣ ਤੋਂ ਬਣਾਈ ਹੈ। ਇਹ ਬਣਾਉਣੀ ਬਹੁਤ ਹੀ ਆਸਾਨ ਹੈ ਤੇ ਉੱਦਾਂ ਹੀ ਬਣਦੀ ਹੈ ਜਿੱਦਾਂ ਅਸੀਂ ਪਿਆਜ਼ਾਂ ਵਾਲੀ ਬਣਾਉਂਦੇ ਹਾਂ, ਤੇ ਇਹ ਖਾਣ ਵਿੱਚ ਭਾਰੀ ਨਹੀਂ ਲੱਗਦੀ। ਤੇ ਇੱਦਾਂ ਦੀ ਗੋਭੀ ਬਣਾਉਣ ਲਈ ਮੈਂ ਅੱਧਾ ਕਿੱਲੋ ਗੋਭੀ ਲੈ ਲਈ ਤੇ ਉਹਨੂੰ ਜਿੰਨੇ ਕੁ ਸਾਈਜ਼ 'ਚ ਚਾਹੀਦਾ ਸੀ ਫੁੱਲ ਕੱਟ ਲਏ ਤੇ 5-6 ਵਾਰੀ ਪਾਣੀ 'ਚੋਂ ਧੋ ਕੇ ਤੇ ਰੱਖ ਲਿਆ। ਤੇ ਇੱਕ ਆਲੂ ਪਾਵਾਂਗੀ, ਤੇ ਉਹਨੂੰ ਵੱਡੇ ਸਾਈਜ਼ ਦਾ ਆਲੂ ਸੀ, ਉਹਨੂੰ ਵੀ ਬਰੀਕ ਬਰੀਕ ਕੱਟ ਲਿਆ, ਛੋਟੇ ਸਾਈਜ਼ ਵਿੱਚ ਕੱਟ ਲਿਆ। ਤੇ ਇਹਦੇ ਲਈ ਥੋੜ੍ਹਾ ਜਿਹਾ ਅਦਰਕ ਲੈ ਲਿਆ ਤੇ 3-4 ਹਰੀਆਂ ਮਿਰਚਾਂ ਲਈਆਂ ਤੇ ਉਹਨਾਂ ਨੂੰ ਕੁੰਡੀ 'ਚ ਕੁੱਟ ਲਿਆ। ਤੇ 3-4 ਮੈਂ ਮੀਡੀਅਮ ਸਾਈਜ਼ ਦੇ ਟਮਾਟਰ ਲੈ ਲਏ ਤੇ ਉਹਨਾਂ ਨੂੰ ਵੀ ਬਰੀਕ ਬਰੀਕ ਕੱਟ ਲਿਆ। ਤੇ ਕੜਾਹੀ ਵਿੱਚ ਤੇਲ ਗਰਮ ਕੀਤਾ, ਉਹਦੇ ਵਿੱਚ ਪਾਈ ਦੋ ਸੁੱਕੀਆਂ ਲਾਲ ਮਿਰਚਾਂ, ਥੋੜ੍ਹੀ ਜਿਹੀ ਹਿੰਗ, ਥੋੜ੍ਹੀ ਜਵੈਣ ਤੇ ਥੋੜ੍ਹਾ ਜਿਹਾ ਜੀਰਾ। ਤੇ ਜਦੋਂ ਇਹ ਥੋੜ੍ਹਾ ਜਿਹਾ ਭੁੱਜ ਗਿਆ ਤੇ ਇਹਦੇ ਵਿੱਚ ਮੈਂ ਪਾ ਦਿੱਤੇ ਅਦਰਕ ਤੇ ਮਿਰਚਾਂ ਦਾ ਜੋ ਪੇਸਟ ਕੁੱਟ ਕੇ ਰੱਖਿਆ ਸੀ, ਉਹ ਪਾ ਦਿੱਤੀ। ਤੇ ਨਾਲ ਹੀ ਜਿਹੜਾ ਅਸੀਂ ਬੇਸਿਕ ਜੇ ਮਸਾਲੇ ਪਾਉਂਦੇ ਹਾਂ, ਨਮਕ, ਮਿਰਚ, ਹਲਦੀ, ਇਹ ਆਪਣੇ ਸਵਾਦ ਨਾਲ ਪਾ ਲਏ। ਇਹ ਪਾਉਣ ਤੋਂ ਬਾਅਦ ਵਿੱਚ ਮੈਂ ਜਿਹੜੇ ਟਮਾਟਰ ਬਰੀਕ ਬਰੀਕ ਕੱਟੇ ਸੀ, ਉਹ ਪਾ ਦਿੱਤੇ। ਤੇ ਇਹਨਾਂ ਨੂੰ ਤੇਲ ਛੱਡਣ ਤੱਕ ਅਸੀਂ ਮਸਾਲਿਆਂ ਨੂੰ ਭੁੰਨਣਾ ਹੈ। ਥੋੜ੍ਹੇ ਜਿਹੇ ਪਾਣੀ ਦੀ ਲੋੜ ਪੈਂਦੀ ਹੈ ਤੇ ਉਹ ਜਿਹੜਾ ਕੁੰਡੀ 'ਚ ਅਦਰਕ ਤੇ ਮਿਰਚਾਂ ਦਾ ਅਸੀਂ ਕੁੱਟ ਕੇ ਰੱਖਿਆ ਸੀ, ਉਹਦਾ ਵਾਲਾ ਪਾਣੀ ਕੁੰਡੀ 'ਚ ਪਾ ਕੇ ਥੋੜ੍ਹਾ ਜਿਹਾ ਉਹ ਪਾ ਦਿੱਤਾ ਤਾਂ ਕਿ ਸਾਡਾ ਮਸਾਲਾ ਚੰਗੀ ਤਰ੍ਹਾਂ ਭੁੱਜ ਜਾਏ। ਮਸਾਲੇ ਨੇ ਤੇਲ ਛੱਡ ਦਿੱਤਾ ਤੇ ਇਹਦੇ ਵਿੱਚ ਥੋੜ੍ਹੇ ਜਿਹੇ ਹਰੇ ਮਟਰ ਪਾ ਦਿੱਤੇ ਤੇ ਮਟਰਾਂ ਨੂੰ ਵੀ ਥੋੜ੍ਹਾ ਜਿਹਾ ਭੁੰਨ ਲਿਆ। ਤੇ ਮਟਰ ਭੁੰਨਣ ਤੋਂ ਬਾਅਦ ਇਹਦੇ 'ਚ ਮੈਂ ਗੋਭੀ ਸੀ ਉਹ ਪਾ ਦਿੱਤੀ ਤੇ ਗੋਭੀ ਨੂੰ ਹਿਲਾਇਆ ਤਾਂ ਕਿ ਮਸਾਲਾ ਚੰਗੀ ਤਰ੍ਹਾਂ ਰਲ ਜੇ। ਤੇ ਨਾਲ ਹੀ ਮੈਂ ਬਾਅਦ ਵਿੱਚ ਆਲੂ ਪਾ ਦੇਣੇ ਨੇ। ਤੇ ਇਹਨਾਂ ਨੂੰ ਹਿਲਾਉਣ ਤੋਂ ਬਾਅਦ ਮੈਂ ਇਹਨਾਂ ਨੂੰ ਢੱਕ ਦਿੱਤਾ ਤੇ ਗੈਸ ਨੂੰ ਸਿਮ ਕਰ ਦਿੱਤਾ। ਵਿੱਚ 2-3 ਵਾਰੀ ਅਸੀਂ ਗੋਭੀ ਨੂੰ ਹਿਲਾਉਣਾ। 2-3 ਵਾਰੀ ਹਿਲਾ ਲਿਆ। ਚੈੱਕ ਕਰਨਾ ਹੁੰਦਾ ਕਿ ਕਿਧਰੇ ਥੱਲੇ ਨਾ ਲੱਗ ਜਾਏ ਗੋਭੀ। ਤੇ ਗੈਸ ਦੀ ਫਲੇਮ ਮੈਂ ਘੱਟ ਹੀ ਰੱਖੀ।
10-15 ਮਿੰਟ ਪੱਕਣ ਤੋਂ ਬਾਅਦ ਚੈੱਕ ਕੀਤਾ ਕਿ ਸਾਡੇ ਸਬਜ਼ੀ ਬਣੀ ਕਿ ਨਹੀਂ, ਪਰ ਸਾਡੇ ਆਲੂ ਬਹੁਤ ਸੋਹਣੇ ਗਲ ਗਏ। ਸਬਜ਼ੀ ਬਣ ਕੇ ਤਿਆਰ ਹੈ ਅਤੇ ਇਹਦੇ 'ਚ ਅਸੀਂ ਪਾਇਆ ਥੋੜ੍ਹਾ ਜਿਹਾ ਹਰਾ ਧਨੀਆ। ਧਨੀਏ ਨਾਲ ਆਲੂ ਗੋਭੀ ਦਾ ਸਵਾਦ ਬਹੁਤ ਹੀ ਵੱਧ ਜਾਂਦਾ ਹੈ। ਅਤੇ ਨਾਲ ਹੀ ਬਣਾਏ ਫੁਲਕੇ, ਨਾਲ ਪਾਇਆ ਦਹੀਂ। ਅਤੇ ਲਓ ਜੀ, ਗਰਮਾ ਗਰਮ ਆਲੂ ਗੋਭੀ, ਉਹ ਵੀ ਬਿਨਾਂ ਪਿਆਜ਼ ਅਤੇ ਲਸਣ ਤੋਂ।